ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ-ਆਦਮ-ਖ਼ੋਰ, ਭਾਗ ਬਾਈਵਾਂ। ਰਾਤ ਦੇ ਸੰਨਾਟੇ ਵਿੱਚ ਪੱਕੀ ਸੜਕ ਉੱਤੇ ਘੋੜੇ ਦੀਆਂ ਟਾਪਾਂ ਗੂੰਜਦਾ ਹੋਇਆ ਟਾਂਗਾ ਪੂਰੀ ਤੇਜ਼ੀ ਵਿੱਚ ਜਾ ਰਿਹਾ ਸੀ। ਕਿਹੜੇ ਪਾਸੇ ਜਾ ਰਿਹਾ ਸੀ, ਸੁਲੋਚਨਾ ਨੂੰ ਕੁਝ ਨਹੀਂ ਸੀ ਪਤਾ। ਪਿਛਲੀ ਸੀਟ 'ਤੇ ਪ੍ਰਿਤਪਾਲ ਦੇ ਨਾਲ ਬੈਠੀ ਉਹ ਕਿਸੇ ਡੂੰਘੇ ਖ਼ਿਆਲ ਵਿੱਚ ਗੁਆਚੀ ਹੋਈ ਸੀ। ਭਾਵੇਂ ਅੱਜ ਪ੍ਰਿਤਪਾਲ ਉਸ ਲਈ ਉੱਦਾਂ ਦਾ ਓਪਰਾ ਨਹੀਂ ਸੀ ਜਿੱਦਾਂ ਦਾ ਉਸਨੇ ਇਸ ਤੋਂ ਕਈ ਦਿਨ ਪਹਿਲਾਂ ਇਸੇ ਤਰ੍ਹਾਂ ਉਸ ਨੂੰ ਆਪਣੇ ਨਾਲ ਟਾਂਗੇ ਵਿੱਚ ਬੈਠਿਆਂ ਮਹਿਸੂਸ ਕੀਤਾ ਸੀ। ਫਿਰ ਵੀ ਉਸਦਾ ਮਨ ਅਸ਼ਾਂਤ ਹੋ ਉੱਠਦਾ ਜਦ ਸੋਚਦੀ, ਮੈਂ ਆਪਣੇ ਆਦਮੀ ਦੀ ਮਰਜ਼ੀ ਜਾਂ ਸਲਾਹ ਤੋਂ ਬਿਨਾਂ ਜਾ ਰਹੀ ਹਾਂ ਤੇ ਜਾ ਰਹੀ ਹਾਂ ਇੱਕ ਓਪਰੇ ਥਾਂ। ਜਦੋਂ ਉਹ ਪੂਨਿਓਂ ਮੁੜ ਕੇ ਆਵੇਗਾ ਤਾਂ ਘਰ ਮੈਨੂੰ ਨਾ ਵੇਖ ਕੇ ਕੀ ਖ਼ਿਆਲ ਕਰੇਗਾ ਜਾਂ ਜਦੋਂ ਮਾਤਾ ਜੀ ਦੀ ਜ਼ਬਾਨੀ ਉਸਨੂੰ ਮੇਰੇ ਨਵੇਂ ਪੰਤ ਦੀ ਖ਼ਬਰ ਮਿਲੇਗੀ ਤਾਂ ਕੀ ਸੋਚੇਗਾ? ਸ਼ੱਕੀ ਤੇ ਸਨਕੀ ਤਬੀਅਤ ਵਾਲਾ ਉਹ। ਕੀ ਉਹ ਮੇਰੀ ਵਫ਼ਾਦਾਰੀ ਉੱਤੇ ਸ਼ੱਕ ਨਹੀਂ ਕਰੇਗਾ? ਤੇ ਫੇਰ, ਫੇਰ। ਅਚਾਨਕ ਸੁਲੋਚਨਾ ਦਾ ਧਿਆਨ ਆਪਣੇ ਇਹਨਾਂ ਦਿਲ-ਢਾਹੂ ਚਿੰਤਾਵਾਂ ਦੇ ਜਾਲ 'ਚੋਂ ਨਿਕਲ ਕੇ ਉਹਨਾਂ ਤੁਕਾਂ ਵੱਲ ਜਾ ਪਿਆ ਜਿਹੜੀਆਂ ਉਸ ਦੇ ਨਾਲ ਬੈਠਾ ਪ੍ਰਿਤਪਾਲ ਹੌਲੀ-ਹੌਲੀ ਗੁਣਗੁਣਾਈ ਜਾ ਰਿਹਾ ਸੀ। ਮਨ ਸਾਫ਼ ਤੇਰਾ ਹੈ ਜਾਂ ਨਹੀਂ ਪੁੱਛ ਲੈ ਜੀ ਸੇ। ਫਿਰ ਜੋ ਕਰਨਾ ਹੈ ਤੁਝੇ ਕਰ ਲੈ ਖ਼ੁਸ਼ੀ ਸੇ। ਘਬਰਾ ਨਾ ਕਿਸੀ ਸੇ, ਤੂੰ ਡਰ ਨਾ ਕਿਸੀ ਸੇ। ਸੁਲੋਚਨਾ ਨੇ ਮਹਿਸੂਸ ਕੀਤਾ ਜਿਵੇਂ ਪ੍ਰਿਤਪਾਲ ਉਸਦੇ ਮਨ ਦੀ ਹਾਲਤ ਨੂੰ ਸਮਝਦਾ ਹੋਇਆ ਜਾਣ ਕੇ ਇਹ ਗੀਤ ਗੁਣਗੁਣਾ ਰਿਹਾ ਸੀ। ਉਸਨੇ ਸਿਰ ਚੁੱਕ ਕੇ ਆਪਣੇ ਆਲੇ-ਦੁਆਲੇ ਨਜ਼ਰ ਫੇਰੀ। ਹਨੇਰੀ ਰਾਤ ਦੇ ਪੁਲਾੜ ਵਿੱਚ ਕਿਤੇ-ਕਿਤੇ ਬੱਤੀਆਂ ਦੇ ਨੀਵੇਂ-ਨੀਵੇਂ ਚਾਨਣ ਅਤੇ ਆਕਾਸ਼ ਵਿੱਚ ਝਿਲਮਿਲਾ ਰਹੇ ਤਾਰਿਆਂ ਦੀ ਲੋਅ ਵੱਲ। ਟਾਪਾਂ ਦੀ ਆਵਾਜ਼ ਮੱਠੀ ਪੈ ਰਹੀ ਸੀ, ਜਿਸ ਤੋਂ ਉਸਨੇ ਅਨੁਮਾਨ ਲਾਇਆ ਕਿ ਟਾਂਗਾ ਹੁਣ ਪੱਕੀ ਦੀ ਥਾਂ ਕੱਚੀ ਸੜਕ 'ਤੇ ਜਾ ਰਿਹਾ ਹੈ। ਇਸ ਵੇਲੇ ਸੜਕ ਦੇ ਇੱਕ ਪਾਸੇ ਉਸਨੂੰ ਦੋ-ਤਿੰਨ ਕੁੱਤੇ ਨਜ਼ਰੀਂ ਆਏ, ਜਿਹੜੇ ਟਾਂਗੇ ਦੀ ਆਵਾਜ਼ ਸੁਣ ਕੇ ਭੌਂਕਦੇ ਹੋਏ ਉਸ ਵੱਲ ਲਿਪਕ ਰਹੇ ਸਨ, ਜਿਵੇਂ ਰਸਤਾ ਰੋਕ ਕੇ ਟਾਂਗੇ ਨੂੰ ਖਲਿਹਾਰ ਹੀ ਲੈਣਾ ਚਾਹੁੰਦੇ ਹੋਣ। ਕੋਚਵਾਨ ਨੇ ਫਿਟਕਾਰ ਦਿੱਤੀ, "ਹਲਤ ਕੁੱਤਿਓ!" ਫਿਟਕਾਰ ਸੁਣ ਕੇ ਕੁੱਤੇ ਪਿਛਾਂਹ ਹਟ ਗਏ, ਪਰ ਭੌਂਕਣੋਂ ਨਹੀਂ ਟਲੇ, ਅੱਗੋਂ ਹਟ ਕੇ ਟਾਂਗੇ ਦੇ ਮਗਰ ਦੌੜਨ ਲੱਗੇ। ਸੁਲੋਚਨਾ ਨੇ ਧਿਆਨ ਨਾਲ ਤੱਕਿਆ ਤੇ ਸੋਚਣ ਲੱਗੀ, ਭਲਾ ਇਹ ਕਿਉਂ ਖਾਹਮਖਾਹ ਟਾਂਗੇ ਦੇ ਮਗਰ ਪੈ ਗਏ ਨੇ? ਸ਼ਾਇਦ ਸਵਾਰੀਆਂ ਨੂੰ ਚੋਰ ਸਮਝ ਕੇ। ਬੇਵਕੂਫ਼ ਨਾ ਹੋਣ ਤੇ। ਚੋਰ ਕਦੀ ਟਾਂਗਿਆਂ ਵਿੱਚ ਸਵਾਰ ਹੋ ਕੇ ਚੋਰੀ ਕਰਨ ਜਾਂਦੇ ਹੁੰਦੇ ਨੇ? ਉਹ ਤਾਂ ਚੋਰ ਰਸਤਿਆਂ ਥਣੀਂ ਜਾ ਕੇ ਜਾਂ ਪੈਦਲ ਜਾਇਆ ਕਰਦੇ ਨੇ।
ਇਹਨਾਂ ਬੇਸਿਰ-ਪੈਰ ਜਿਹੀਆਂ ਸੋਚਾਂ ਤੋਂ ਸੁਲੋਚਨਾ ਦਾ ਉਦੋਂ ਛੁਟਕਾਰਾ ਹੋਇਆ, ਜਦੋਂ ਇੱਕ ਗਲੀ ਦੇ ਸਿਰੇ 'ਤੇ ਜਾ ਕੇ ਟਾਂਗਾ ਰੁਕ ਗਿਆ। ਦੋਵਾਂ ਦੋਵੇਂ ਜਾਣੇ ਹੇਠ ਉਤਰੇ। ਫਿਰ ਪ੍ਰਿਤਪਾਲ ਦੇ ਮਗਰ-ਮਗਰ ਉਹ ਤੁਰ ਪਈ। ਉਸ ਦਾ ਸੰਖੇਪ ਜਿਹਾ ਸਮਾਨ ਤੇ ਸਿਤਾਰ ਇੱਕ ਚੀਜ਼ਾਂ ਚੁੱਕ ਕੇ ਕੋਚਵਾਨ ਮਗਰੇ ਆ ਰਿਹਾ ਸੀ। ਕੋਚਵਾਨ ਉਸ ਦਾ ਪਿਛਾਤਾ ਹੋਇਆ ਸੀ, ਉਹੀ ਉਸੇ ਰਾਤ ਵਾਲਾ। ਕਈ ਮੋੜ ਮੋੜਨ ਤੋਂ ਬਾਅਦ ਇਹ ਤਿੰਨੇ ਇੱਕ ਘਰ ਅੱਗੇ ਰੁਕੇ। ਇੱਕ ਵਾਰੀ ਫਿਰ ਸੁਲੋਚਨਾ ਦਾ ਦਿਲ, ਜਿਹੜਾ ਇਸ ਵੇਲੇ ਤੱਕ ਕਾਫ਼ੀ ਅਮਨ ਦੀ ਹਾਲਤ ਵਿੱਚ ਆ ਚੁੱਕਾ ਸੀ, ਧੜਕਣ ਲੱਗ ਪਿਆ। ਬੂਹੇ ਦੇ ਤਾਕ ਵੱਜੇ ਹੋਏ ਸਨ ਤੇ ਰੌਸ਼ਨਦਾਨ ਵਿੱਚੋਂ ਨਿੰਮ੍ਹਾ ਚਾਨਣ ਆ ਰਿਹਾ ਸੀ। ਪ੍ਰਿਤਪਾਲ ਨੇ ਹੱਥ ਦੇ ਪੰਜੇ ਨਾਲ ਹੌਲੀ ਜਿਹੀ, ਤਾਂ ਜੋ ਖੜਾਕ ਬਹੁਤਾ ਨਾ ਹੋਵੇ, ਬੂਹਾ ਧੱਕਿਆ ਤੇ ਤਾਕ ਖੁੱਲ੍ਹ ਗਏ ਖੁੱਲ੍ਹ ਗਏ, ਬਿਨਾਂ ਆਵਾਜ਼ ਦੇਣ ਤੋਂ ਹੀ। ਅੰਦਰ ਪਹੁੰਚ ਕੇ ਸੁਲੋਚਨਾ ਨੇ ਵੇਖਿਆ, ਕਮਰਾ ਸਾਫ਼-ਸੁਥਰਾ ਤੇ ਲੋੜੀਂਦੇ ਸਮਾਨ ਨਾਲ ਸਜਿਆ ਹੋਇਆ ਸੀ। ਮੇਜ਼, ਕੁਰਸੀਆਂ, ਕਿਤਾਬਾਂ ਵਾਲਾ ਸ਼ੈਲਫ਼ ਤੇ ਹੋਰ ਸਾਰਾ ਕੁਝ ਸੁਚੱਜੇ ਢੰਗ ਨਾਲ ਥਾਂਵੋ-ਥਾਈਂ ਟਿਕਿਆ ਹੋਇਆ ਸੀ। ਫ਼ਰਸ਼ ਉੱਤੇ ਪੂਰੇ ਮੇਚੇ ਦੀ ਦਰੀ ਵਿਛੀ ਹੋਈ ਸੀ ਤੇ ਇੱਕ ਪਾਸੇ ਇੱਕ ਚਿੱਟੇ ਗਿਲਾਫ਼ ਵਾਲਾ ਤਕੀਆ ਕੰਧ ਨਾਲ ਰੱਖਿਆ ਹੋਇਆ ਸੀ, ਜਿਸ ਦੇ ਅੱਗੇ ਦੋ ਕੁ ਫੁੱਟ ਮੁਰੱਬਾ ਉੱਨੀ ਆਸਣ ਤੇ ਉਸ ਦੇ ਅੱਗੇ ਇੱਕ ਸੱਜਰੀ ਪਾਲਸ਼ ਕੀਤੀ ਹੋਈ ਡੈਸਕ, ਜਿਸ ਦੇ ਉੱਤੇ ਫੁਲਸਕੈਪ ਸਾਈਜ਼ 'ਤੇ ਕੁਝ ਲਿਖੇ ਹੋਏ ਤੇ ਕੁਝ ਕੋਰੇ ਲਕੀਰਦਾਰ ਕਾਗਜ਼ ਲਕੀਰਦਾਰ ਕਾਗਜ਼ ਪਏ ਸਨ। ਇਸ ਕਮਰੇ ਦੇ ਪਿੱਛੇ ਇੱਕ ਹੋਰ ਕਮਰਾ ਸੀ। ਪ੍ਰਿਤਪਾਲ ਨੇ ਉਸ ਨੂੰ ਵੀ ਬਾਹਰਲੇ ਬੂਹੇ ਵਾਂਗ ਖੋਲ੍ਹ ਲਿਆ। ਇਸ ਵਿੱਚ ਕੋਈ ਬਹੁਤਾ ਸਮਾਨ ਨਹੀਂ ਸੀ। ਇੱਕ ਮੰਜੇ ਉੱਤੇ ਕੋਈ ਰੋਗੀ ਦੋ ਸਰ੍ਹਾਣਿਆਂ ਦੀ ਢਾਸ ਨਾ ਲਾਈ ਅੱਧ ਅੱਧਲੇਟੀ ਹਾਲਤ ਵਿੱਚ ਅੱਖਾਂ ਮੀਟੀ ਪਿਆ ਸੀ, ਜਿਸ ਦੀ ਛਾਤੀ ਉੱਤੇ ਇੱਕ ਕਿਤਾਬ ਪੁੱਠੀ ਕਰਕੇ ਟਿਕੀ ਹੋਈ ਸੀ। ਰੋਗੀ ਦੀਆਂ ਅੱਖਾਂ ਬੰਦ ਸਨ। ਪ੍ਰਿਤਪਾਲ ਨੇ ਤੇ ਉਸ ਦੀ ਰੀਸੇ ਸੁਲੋਚਨਾ ਨੇ ਵੀ ਭਾਵੇਂ ਬਿਨਾਂ ਕਿਸੇ ਕਿਸਮ ਦਾ ਖੜਾਕ ਕੀਤਿਆਂ ਇਸ ਕਮਰੇ ਵਿੱਚ ਪ੍ਰਵੇਸ਼ ਕੀਤਾ ਤੇ ਫਿਰ ਵੀ ਉਸ ਦੀਆਂ ਅੱਖਾਂ ਖੁੱਲ੍ਹ ਗਈਆਂ। ਸੁਲੋਚਨਾ ਨੇ ਪੂਰੀ ਨਜ਼ਰ ਰੋਗੀ ਉੱਤੇ ਗੱਡ ਕੇ ਸਿਰ ਤੋਂ ਪੈਰਾਂ ਤੀਕ ਉਸ ਨੂੰ ਤੱਕਿਆ। ਪਤਲੇ-ਪਤਲੇ ਨਕਸ਼ਾਂ ਵਾਲਾ ਉੱਚਾ-ਲੰਬਾ ਗੱਭਰੂ, ਜਿਸ ਦੀ ਜਿਸ ਦਾ ਛਾਤੀ ਤੱਕ ਸਰੀਰ ਇੱਕ ਸਿਆਹੀਦਾਰ ਚਿੱਟੀ ਚਾਦਰ ਹੇਠ ਢਕਿਆ ਹੋਇਆ ਸੀ। ਦੋਵੇਂ ਬਾਹਾਂ ਛਾਤੀ ਉੱਤੇ ਇਸ ਤਰ੍ਹਾਂ ਪਈਆਂ ਹੋਈਆਂ ਸਨ ਕਿ ਦੋਵੇਂ ਹੱਥ ਇੱਕ ਦੂਜੇ ਉੱਤੇ ਆ ਟਿਕੇ ਸਨ। ਕਮਜ਼ੋਰ ਤੇ ਪਤਲਾ ਸਰੀਰ। ਰੋਗੀ ਦੀ ਪਹਿਲੀ ਨਜ਼ਰ ਪ੍ਰਿਤਪਾਲ ਉੱਤੇ, ਦੂਜੀ ਸੁਲੋਚਨਾ 'ਤੇ ਪਈ। ਉਸ ਦੇ ਮੂੰਹੋਂ ਪਹਿਲਾ ਵਾਕ ਨਿਕਲਿਆ, "ਆ ਗਈ ਸੁਲੋਚਨਾ?" ਆਪਣਾ ਨਾਮ ਇੱਕ ਅਣਜਾਣ ਗੱਭਰੂ ਦੇ ਮੂੰਹੋਂ ਸੁਣ ਕੇ ਪਹਿਲਾਂ ਤਾਂ ਸੁਲੋਚਨਾ ਨੂੰ ਕੁਝ ਅਨੋਖਾ ਜਿਹਾ ਲੱਗਿਆ, ਪਰ ਦੂਜੇ ਹੀ ਪਲ ਉਸ ਦੇ ਅੰਦਰ ਇੱਕ ਖੁਸ਼ੀ ਜਿਹੀ ਪੈਦਾ ਹੋ ਗਈ। ਉਸ ਨੇ ਮਾੜਾ ਜਿਹਾ ਸਿਰ ਝੁਕਾ ਕੇ ਤੇ ਹੱਥ ਜੋੜ ਕੇ ਨਮਸਕਾਰ ਕੀਤੀ। ਉੱਤਰ ਵਿੱਚ ਰੋਗੀ ਨੇ ਵੀ ਇਵੇਂ ਕੀਤਾ। "ਆ ਗਈ ਏਂ," ਕਹਿੰਦਿਆਂ ਪ੍ਰਿਤਪਾਲ ਉਸ ਉੱਤੇ ਝੁਕ ਗਿਆ। "ਮੈਨੂੰ ਦੇਰ ਕੁਝ ਜ਼ਿਆਦਾ ਹੀ ਲੱਗ ਗਈ।"
ਇਕੱਲਿਆਂ ਕੋਈ ਤਕਲੀਫ਼ ਤਾਂ ਨਹੀਂ ਸੀ ਹੋਈ?" "ਨਹੀਂ," ਰੋਗੀ ਨੇ ਇੱਕ ਦੋ ਵਾਰੀ ਖੰਘ ਕੇ ਜਵਾਬ ਦਿੱਤਾ। ਪ੍ਰਿਤਪਾਲ ਨੇ ਉਸਦਾ ਹੱਥ ਫੜ ਕੇ ਨਜ਼ਰ ਟਟੋਲਦਿਆਂ ਕਿਹਾ, "ਡਾਕਟਰ ਆਇਆ ਸੀ?" "ਹੂੰ।" ਰੋਗੀ ਨੇ ਸੁਲੋਚਨਾ ਵੱਲ ਤੱਕਦਿਆਂ ਜਵਾਬ ਦਿੱਤਾ। "ਪਾਲ, ਇਹ ਕੁੜੀ ਤਾਂ ਜਿਵੇਂ ਮੇਰੀਆਂ ਖ਼ਾਬਾਂ ਦੀ ਦੁਨੀਆਂ ਤੋਂ ਖਿੱਚ ਕੇ ਲੈ ਆਇਆ ਤੂੰ। ਉਸੇ ਤਰ੍ਹਾਂ ਦੀ, ਜਿਹੋ ਜਿਹੀ ਮੈਂ ਸੋਚੀ ਸੀ।" ਬੋਲਦਿਆਂ-ਬੋਲਦਿਆਂ ਉਸ ਦੇ ਪਤਲੇ ਹੋਠਾਂ 'ਤੇ ਮੁਸਕਰਾਹਟ ਖਿੜ ਗਈ। ਚਿਹਰਾ ਉਸ ਦਾ ਖਿੜ ਰਿਹਾ ਸੀ। ਉਹ ਢੋਅ ਨਾਲ ਪਿੱਠ ਰਤਾ ਉੱਚੀ ਕਰਕੇ ਥੋੜ੍ਹਾ ਜਿਹਾ ਸਿੱਧਾ ਹੋ ਬੈਠਾ। ਪ੍ਰਿਤਪਾਲ ਨਬਜ਼ ਵੇਖੀ ਗਿਆ। "ਉਸਨੂੰ ਬਿਠਾਲ ਤੇ ਸਹੀ," ਰੋਗੀ ਨੇ ਤਾੜਨਾ ਭਰੀ ਆਵਾਜ਼ ਵਿੱਚ ਪ੍ਰਿਤਪਾਲ ਨੂੰ ਕਿਹਾ। ਪ੍ਰਿਤਪਾਲ ਨੇ ਲਾਗੇ ਪਈਆਂ ਦੋ ਕੁਰਸੀਆਂ ਵਿੱਚੋਂ ਇੱਕ ਖਿੱਚ ਕੇ ਮੰਜੇ ਦੇ ਕੋਲ ਕਰ ਦਿੱਤੀ ਤੇ ਫਿਰ ਉਸਨੇ ਸੁਲੋਚਨਾ ਨੂੰ ਬੈਠਣ ਦਾ ਇਸ਼ਾਰਾ ਕੀਤਾ। ਉਹ ਬੈਠ ਗਈ ਤੇ ਬੈਠਦਿਆਂ ਹੀ ਉਸਦਾ ਹੱਥ ਰੋਗੀ ਦੇ ਮੱਥੇ 'ਤੇ ਜਾ ਟਿਕਿਆ, ਸ਼ਾਇਦ ਉਸਦੀ ਮਰਜ਼ੀ ਤੋਂ ਬਿਨਾਂ। ਰੋਗੀ ਨੇ ਆਪਣਾ ਹੱਥ ਛਾਤੀ ਤੋਂ ਚੁੱਕ ਕੇ ਸੁਲੋਚਨਾ ਦੇ ਹੱਥ 'ਤੇ ਟਿਕਾ ਦਿੱਤਾ ਤੇ ਫਿਰ ਉਸ ਦੀਆਂ ਅੱਖਾਂ ਵਿੱਚ ਅੱਖਾਂ ਗੱਡ ਕੇ ਬੋਲਿਆ, "ਤੂੰ, ਤੂੰ ਸੁਲੋਚਨਾ, ਤੂੰ ਐਡੇ ਸੁਹਲ ਹੱਥਾਂ ਵਾਲੀ ਏਂ, ਕਿਸ ਤਰ੍ਹਾਂ ਇੱਕ ਨੀਮ-ਮੁਰਾਦੇ ਨਾਲ ਛੁਹਾ ਦਿੱਤਾ ਇਸਨੂੰ?" ਇਸ ਅਨੋਖੇ ਤੇ ਕਿਸੇ ਹੱਦ ਤੀਕ ਬੇਅਦਬ ਸੰਬੋਧਨ ਨੂੰ ਸੁਣ ਕੇ ਸੁਲੋਚਨਾ ਪਹਿਲਾਂ ਤਾਂ ਘਬਰਾਈ, ਪਰ ਅੱਧੇ ਮਿੰਟ ਤੋਂ ਵੱਧ ਨਹੀਂ। ਉਹ ਨਿਸੰਗ ਹੋ ਕੇ ਬੋਲੀ, "ਜੇ ਇਹਨਾਂ ਹੱਥਾਂ ਵਿੱਚ ਕੁਝ ਵੀ ਸ਼ਕਤੀ ਹੈ ਤਾਂ ਉਹ ਸਾਰੀ ਤੈਨੂੰ ਤੰਦਰੁਸਤ ਕਰਨ ਵਿੱਚ ਵਰਤਾਂਗੀ, ਨਰਿੰਦਰ।" ਰੋਗੀ ਦੀਆਂ ਅੱਖਾਂ ਡਬਡਬਾ ਆਈਆਂ। "ਕਿਤਨੀ ਪਿਆਰੀ ਆਵਾਜ਼ ਹੈ।" ਫਿਰ ਉਹ ਪ੍ਰਿਤਪਾਲ ਵੱਲ ਤੱਕਿਆ, "ਪਾਲ, ਇਹ ਤਾਂ ਹੁਣ ਨਹੀਂ ਲੋੜ ਮੈਨੂੰ ਕਿਸੇ ਡਾਕਟਰ-ਵਾਕਟਰ ਦੀ, ਜਦਕਿ ਇਸ ਕੁੜੀ ਦੀ ਛੋਹ ਵਿੱਚ ਤਾਂ ਇਸ ਦੇ ਬੋਲਾਂ ਵਿੱਚ ਵੀ ਇਤਨੀ ਸਫ਼ਾ ਹੈ।" ਸੁਲੋਚਨਾ ਸ਼ਰਮਾ ਗਈ। "ਅੱਛਾ ਸੁਲੋਚਨਾ," ਪ੍ਰਿਤਪਾਲ ਮੰਜੇ ਤੋਂ ਉੱਠਦਾ ਹੋਇਆ ਉਸ ਨੂੰ ਕਹਿਣ ਲੱਗਾ, "ਮੈਂ ਜਲਦੀ ਵਾਪਸ ਆ ਜਾਨਾਂ, ਜ਼ਰਾ ਮੇਰੇ ਨਾਲ ਹੋ ਕੇ ਸਭ ਕੁਝ ਦੇਖ ਲੈ, ਤਾਂ ਜੋ ਮਗਰੋਂ ਤੈਨੂੰ ਕੋਈ ਚੀਜ਼ ਲੱਭਣ-ਲਭਾਉਣ ਵਿੱਚ ਕੋਈ ਤਕਲੀਫ਼ ਨਾ ਹੋਵੇ।" ਰੋਗੀ ਨੇ ਸੁਲੋਚਨਾ ਦੇ ਹੱਥ ਉੱਤੋਂ ਹੱਥ ਚੁੱਕ ਲਿਆ ਤੇ ਉਹ ਉੱਠ ਖਲੋਤੀ। ਇਸ ਕਮਰੇ ਪਿੱਛੇ ਆਪੋ ਵਿੱਚ ਜੁੜਵੇਂ ਦੋ ਹੋਰ ਕਮਰੇ ਸਨ, ਇੱਕ ਰਸੋਈ ਤੇ ਇੱਕ ਸਟੋਰ। ਉੱਥੇ ਪਹੁੰਚ ਕੇ ਸੁਲੋਚਨਾ ਨੇ ਵੇਖਿਆ, ਭਾਂਡੇ-ਟੀਂਡੇ ਤੋਂ ਲੈ ਕੇ ਹਰ ਰਿੰਨ੍ਹਣ-ਪਕਾਉਣ ਵਾਲੀ ਚੀਜ਼ ਮੌਜੂਦ ਸੀ। ਪ੍ਰਿਤਪਾਲ ਹਰ ਚੀਜ਼ ਬਾਰੇ ਸਮਝਾਈ ਗਿਆ ਤੇ ਸੁਲੋਚਨਾ ਸਮਝਦੀ ਗਈ। ਇਸ ਤੋਂ ਬਾਅਦ ਸਟੋਰ ਵਿੱਚ ਜਾ ਕੇ ਸੁਲੋਚਨਾ ਨੇ ਵੇਖਿਆ, ਲੱਕੜੀ, ਕੋਲੇ ਤੇ ਸ਼ੱਕਾਂ ਤੋਂ ਲੈ ਕੇ ਆਟਾ, ਦਾਲਾਂ, ਚੌਲ, ਦਲੀਆ, ਸਾਬਣ ਤੇ ਹੋਰ ਕਈ ਚੀਜ਼ਾਂ ਡੱਬਿਆਂ ਵਿੱਚ, ਪੀਪਿਆਂ ਵਿੱਚ ਪਾ ਕੇ ਅਲਮਾਰੀ ਦੇ ਸ਼ੈਲਫਾਂ ਉੱਤੇ ਜੁਗਤ ਨਾਲ ਟਿਕਾਈਆਂ ਹੋਈਆਂ ਸਨ। ਸਾਰਾ ਕੁਝ ਸਮਝ-ਸਮਝਾ ਚੁੱਕਣ ਤੋਂ ਬਾਅਦ ਦੋਵੇਂ ਇੱਕ ਹੋਰ ਕਮਰੇ ਵਿੱਚ ਪਹੁੰਚੇ, ਜਿੱਥੇ ਮੰਜੇ ਉੱਤੇ ਸਾਫ਼-ਸੁਥਰਾ ਬਿਸਤਰੇ ਦੇ ਲਾਗੇ ਇੱਕ ਸਾਦਾ ਜਿਹਾ ਡਰੈਸਿੰਗ ਟੇਬਲ ਸੀ, ਜਿਸ ਉਤਲੇ।
ਆਂਡਾ-ਨੁਮੇ ਸ਼ੀਸ਼ੇ ਲਾਗੇ ਤੇਲ, ਕੰਘੀ ਆਦਿ ਸਧਾਰਨ ਜ਼ਨਾਨਾ ਵਰਤੋਂ ਦੀਆਂ ਚੀਜ਼ਾਂ ਪਈਆਂ ਸਨ। ਛੱਤ ਉੱਤੇ ਸੀਲਿੰਗ ਫੈਨ ਮੌਜੂਦ ਸੀ। ਮੰਜੇ ਕੋਲ ਇੱਕ ਤਿਪਾਈ ਤੇ ਉਸ ਤੋਂ ਪਰ੍ਹੇ ਇੱਕ ਅਲਮਾਰੀ ਸੀ, ਜਿਸ ਵਿੱਚ ਕੁਝ ਕਿਤਾਬਾਂ ਚਿਣੀਆਂ ਹੋਈਆਂ ਸਨ। "ਸੁਲੋਚਨਾ।" ਕਮਰੇ ਵਿੱਚ ਦਾਖ਼ਲ ਹੁੰਦਿਆਂ ਪ੍ਰਿਤਪਾਲ ਨੇ ਉਸ ਨੂੰ ਕਿਹਾ, "ਇਹ ਕਮਰਾ ਤੇਰਾ ਏ।" ਸਾਰਾ ਕੁਝ ਦਿਖਾਲ ਤੇ ਸਮਝਾ ਚੁੱਕਣ ਤੋਂ ਬਾਅਦ ਪ੍ਰਿਤਪਾਲ ਉਸ ਨੂੰ ਮੁੜ ਰੋਗੀ ਵਾਲੇ ਥਾਂ ਲੈ ਗਿਆ। ਰੋਗੀ ਦੀਆਂ ਅੱਖਾਂ ਬੂਹੇ 'ਤੇ ਗੱਡੀਆਂ ਸਨ, ਜਿਸ ਥਾਣੀਂ ਇਹ ਨਿਕਲ ਕੇ ਗਏ ਸਨ। "ਲੈ ਦੋਸਤ," ਪ੍ਰਿਤਪਾਲ ਨੇ ਰੋਗੀ ਨੂੰ ਸੰਬੋਧਨ ਕੀਤਾ, "ਸੁਲੋਚਨਾ ਅੱਜ ਤੋਂ ਤੇਰੀ ਸੇਵਾ ਲਈ ਹੈ, ਜਦ ਤੀਕ ਤੂੰ ਰਾਜ਼ੀ ਨਾ ਹੋ ਜਾਵੇਂ।" "ਅੱਛਾ, ਛੁੱਟੀ ਮੰਗਦਾ ਹਾਂ।" ਰੋਗੀ ਨੇ ਧੰਨਵਾਦ ਭਰੀ ਨਜ਼ਰ ਨਾਲ ਉਸ ਵੱਲ ਤੱਕਦਿਆਂ ਕਿਹਾ, "ਸ਼ੁਕਰੀਆ, ਪਰ ਇਸ ਨੂੰ ਸਮਝਾ ਜਾ ਕਿ ਕਬਰ ਵਿੱਚ ਲੱਤਾਂ ਲਮਕਾਈ ਬੈਠੇ ਇਸ ਮਰੀਜ਼ ਨੂੰ ਮੌਤ ਤੋਂ ਬਚਾਂਦੀ-ਬਚਾਂਦੀ ਆਪ ਹੀ ਨਾ ਕਿਤੇ ਘਬਰਾ ਕੇ ਬਿਮਾਰ ਹੋ ਜਾਵੇ।" ਇਸ ਦਾ ਜਵਾਬ ਪ੍ਰਿਤਪਾਲ ਦੀ ਥਾਂ ਸੁਲੋਚਨਾ ਨੇ ਦਿੱਤਾ, "ਮੌਤ ਨਾਲ ਲੜਨ ਦੀ ਜਾਂਚ ਤੇਰੇ ਇਸ ਦੋਸਤ ਨੇ ਮੈਨੂੰ ਸਿਖਾਲ ਦਿੱਤੀ ਹੈ ਨਰਿੰਦਰ। ਤੈਨੂੰ ਬਚਾਉਣ ਲਈ ਜੇ ਲੋੜ ਪਈ ਤਾਂ ਮੈਂ ਮੌਤ ਨਾਲ ਵੀ ਦੋ-ਦੋ ਹੱਥ ਕਰਨੋਂ ਨਹੀਂ ਟਲਾਂਗੀ। ਬਾਕੀ ਰਿਹਾ ਮੇਰੇ ਘਬਰਾਉਣ ਦਾ ਸਵਾਲ, ਮੈਂ ਉਦੋਂ ਉਦੋਂ ਭਾਵੇਂ ਘਬਰਾਵਾਂ ਜਦੋਂ ਮੌਤ ਮੇਰੇ ਨਾਲੋਂ ਤਕੜੀ ਸਾਬਤ ਹੋ ਕੇ ਤੈਨੂੰ ਮੇਰੇ ਹੱਥਾਂ 'ਚੋਂ ਖੋਹਣ ਲਈ ਲਪਕੇਗੀ।" ਬਿਮਾਰ ਦੀਆਂ ਅੱਖਾਂ ਚਮਕ ਪਈਆਂ। "ਸੁਲੋਚਨਾ, ਤੂੰ ਜ਼ਰੂਰ ਮੈਨੂੰ ਬਚਾ ਲਵੇਂਗੀ।" "ਅੱਛਾ ਦੋਸਤ, ਰੱਬ ਰਾਖਾ।" ਕਹਿ ਕੇ ਪ੍ਰਿਤਪਾਲ ਬਾਹਰਲੇ ਬੂਹੇ ਵੱਲ ਨੂੰ ਪਰਤਿਆ ਤੇ ਇੱਕ ਵਾਰੀ ਗਰਦਨ ਮੋੜ ਕੇ ਸੁਲੋਚਨਾ ਵੱਲ ਤੱਕਿਆ। "ਸੁਲੋਚਨਾ, ਮੈਂ ਜਾਵਾਂ?" "ਜਾ ਪਾਲ, ਚੜ੍ਹਦੀ ਕਲਾ ਵਿੱਚ," ਸੁਲੋਚਨਾ ਨੇ ਜਵਾਬ ਦਿੱਤਾ। "ਯਾਦ ਰੱਖੀਂ," ਜਾਂਦਾ-ਜਾਂਦਾ ਉਹ ਇਤਨਾ ਹੋਰ ਕਹਿ ਗਿਆ, "ਮੇਰੀ ਅਮਾਨਤ ਅੱਜ ਤੋਂ ਤੇਰੇ ਹਵਾਲੇ ਹੈ।" ਸੁਲੋਚਨਾ ਉਸ ਨੂੰ ਬੂਹੇ ਤੀਕ ਪਹੁੰਚਾ ਕੇ ਮੁੜ ਆਈ, ਉਸ ਦੇ ਜਵਾਬ ਵਿੱਚ ਇੰਨਾ ਹੀ ਕਹਿ ਕੇ, "ਜੋ ਰੱਬ ਨੂੰ ਭਾਵੇ।" ਧੰਨਵਾਦ।